ਮੈਂ ਹਰਪ੍ਰੀਤ ਕੌਰ ਘੱਗਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸਾਦੀਪੁਰ ਮੋਮੀਆ, ਜੋ ਸ਼ੁਤਰਾਣੇ ਹਲਕੇ ਦੇ ਵਿੱਚ ਪੈਂਦਾ ਹੈ। ਇੱਥੇ ਪਿੰਡ ਮੋਮੀਆ ਦੇ ਵਿੱਚ ਸਰਕਾਰ ਵੱਲੋਂ ਫ੍ਰੀ ਕੈਂਪ ਲਗਾਇਆ ਗਿਆ ਹੈ। ਜੋ ਇਹ ਕੈਂਪ ਲਗਾਇਆ ਗਿਆ ਹੈ, ਜਿਵੇਂ ਵਿਧਵਾ ਪੈਨਸ਼ਨਾਂ, ਬੁਢਾਪਾ ਪੈਨਸ਼ਨਾਂ ਜਾਂ ਪਾਣੀ ਦੀ ਕੋਈ ਸਮੱਸਿਆ ਹੈ ਜਾਂ ਸ਼ਗਨ ਸਕੀਮ ਨੂੰ ਲੈ ਕੇ ਕੋਈ ਸਮੱਸਿਆ, ਮਤਲਬ ਸੁਵਿਧਾ ਕੇਂਦਰ ਵੱਲੋਂ ਕੋਈ ਜਾਂ ਜਾਤੀ ਸਰਟੀਫਿਕੇਟ ਹੈ ਜਾਂ ਜਨਮ ਸਰਟੀਫਿਕੇਟ ਹੈ, ਡੈਥ ਸਰਟੀਫਿਕੇਟ ਹੈ, ਉਹਦੇ ਵੱਲੋਂ ਕੋਈ ਕਮੀ ਪੇਸ਼ੀ ਹੈਗੀ ਹੈ, ਉਹਦੇ ਲਈ ਇਹ ਸਰਕਾਰ ਵੱਲੋਂ ਫ੍ਰੀ ਕੈਂਪ ਲਗਾਇਆ ਗਿਆ ਹੈ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜੀ ਗੁਰਪ੍ਰੀਤ ਸਿੰਘ, ਪਿੰਡ ਸ਼ਾਦੀਪੁਰ ਮੋਮੀਆਂ।
ਠੀਕ ਹੈ ਸਰ, ਜੋ ਇੱਥੇ ਸਰਕਾਰੀ ਕੈਂਪ ਲਗਾਇਆ ਗਿਆ, ਇੱਥੇ ਲੋਕਾਂ ਨੂੰ ਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ?
ਇਹ ਜੀ ਪੰਜਾਬ ਸਰਕਾਰ ਦੁਆਰਾ ਚਲਾਏ ਗਏ ਸਰਕਾਰ ਤੁਹਾਡੇ ਦੁਆਰ ਦੁਆਰਾ ਕੈਂਪ ਸੀ, ਜਿਸ ਵਿੱਚ ਬਿਜਲੀ ਬੋਰਡ ਦਾ ਮਹਿਕਮਾ ਸਾਰਾ ਪਹੁੰਚਿਆ ਸੀ, ਆਪਣੇ ਪਟਵਾਰੀ ਸਾਹਿਬ ਪਹੁੰਚੇ ਸੀ। ਇਹਨਾਂ ਵਿੱਚ ਕੋਈ ਵੀ ਸ਼ਿਕਾਇਤਾਂ ਬਿਜਲੀ ਬੋਰਡ ਦੀਆਂ, ਜਿਵੇਂ ਕਿਸੇ ਦਾ ਬਿੱਲ ਵੱਧ ਆਉਂਦਾ ਜਾਂ ਕਿਸੇ ਦੀ ਦਿੱਕਤ ਆ, ਕਿਸੇ ਦਾ ਮੀਟਰ ਪ੍ਰੋਬਲਮ ਆ। ਇੱਕ ਦੂਜਾ ਮਹਿਕਮਾ ਸੀ ਆਪਣਾ ਜੀ ਡਾਕਟਰ ਦਾ ਮਹਿਕਮਾ, ਇੱਕ ਸੀ ਆਪਣੇ ਜੀ ਨਰੇਗਾ, ਆਪਣੇ ਜਿਹੜੇ ਆਪਣੇ ਨਰੇਗਾ ਚੋਂ ਕਾਰਡ ਜਿਹਦੇ ਬਣਾਉਣ ਵਾਲੇ ਨੇ ਗਰੀਬ ਜਨਤਾ ਦੇ। ਇੱਕ ਆਪਣੇ ਜੀ ਆਹ ਆਪਣੇ ਲਾਲ ਕਾਪੀਆਂ, ਜਿਹੜੀ ਕੰਸਟਰਕਸ਼ਨ ਕਾਪੀਆਂ ਨੇ ਨਿਊ ਹੋਣ ਵਾਲੀਆਂ ਜਾਂ ਨਵੀਆਂ ਬਣਨ ਵਾਲੀਆਂ, ਉਹਨਾਂ ਦੇ ਸੀ। ਇੱਕ ਆਪਣੇ ਜੀ ਆਂਗਣਵਾੜੀ ਵਰਕਰ ਪੂਰਾ ਸਟਾਫ ਪਹੁੰਚਿਆ ਸੀ, ਜਿਨ੍ਹਾਂ ਦੀ ਪੈਨਸ਼ਨ ਬਾਰੇ ਸੀ। ਆਪਣੇ ਲੰਬੜਦਾਰਨੀ ਸਾਹਿਬ ਕੌਸ਼ੱਲਿਆ ਜੀ ਇਹ ਪਹੁੰਚੇ ਸੀ ਤੇ ਆਪਣੇ ਸੇਵਾ ਕੇਂਦਰ ਵਾਲੇ ਪਹੁੰਚੇ ਸੀ, ਤਕਰੀਬਨ ਸਾਰਾ ਮਹਿਕਮਾ ਜੀ।
ਠੀਕ ਹੈ ਜੀ, ਉਹ ਕੈਂਪ ਜੋ ਇਹ ਲਗਾਇਆ ਗਿਆ ਹੈ, ਮਾਨ ਸਰਕਾਰ ਵੱਲੋਂ ਲਗਾਇਆ ਗਿਆ ਸਰਕਾਰੀ?
ਹਾਂਜੀ, ਹਾਂ, ਇਹ ਮੁੱਖ ਮੰਤਰੀ ਸਾਹਿਬ ਦੀ ਹਦਾਇਤਾਂ ਅਨੁਸਾਰ ਸਰਕਾਰ ਤੁਹਾਡੇ ਦੁਆਰ ਦੁਆਰਾ ਕੈਂਪ ਲਗਾਇਆ ਸੀ ਤੇ ਸਾਡੇ ਪਿੰਡ ਪਹੁੰਚ ਕੇ ਕਈ ਲੋਕਾਂ ਦੇ ਮਸਲੇ ਹੱਲ ਹੋਏ ਨੇ, ਕਈਆਂ ਦੇ ਕੁਝ ਰਹਿ ਗਏ, ਉਹਨਾਂ ਨੇ ਗਾਈਡ ਕਰਤਾ ਵੀ ਤੁਸੀਂ ਦਫ਼ਤਰ ਆ ਕੇ ਇਹਨਾਂ ਨੂੰ ਕੰਪਲੀਟ ਕਰਵਾ ਸਕਦੇ ਹੋ।
ਸਰਪੰਚ ਸਾਹਿਬ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਸਰਪੰਚ ਸਾਹਿਬ ਜੀ, ਇੱਥੇ ਜੋ ਸਰਕਾਰੀ ਕੈਂਪ ਲੱਗਿਆ, ਇੱਥੇ ਲੋਕਾਂ ਨੂੰ ਕੀ ਸਹੂਲਤਾਂ ਪ੍ਰੋਵਾਈਡ ਕੀਤੀਆਂ ਨੇ ਜੀ?
ਸਹੂਲਤਾਂ ਹੀ ਮਤਲਬ ਵੀ ਜਿੰਨੇ ਮਹਿਕਮੇ ਆਏ ਸੀਗੇ, ਉਹਨਾਂ ਨੇ ਜਿੰਨਾ ਜਿੰਨਾ ਕੁ ਹੋਇਆ ਕਿਸੇ ਦਾ ਕੰਮ ਆਪਦਾ ਕਰਿਆ। ਹਾਂਜੀ, ਹਰ ਇੱਕ ਮਹਿਕਮਾ, ਬਿਜਲੀ ਮਹਿਕਮਾ, ਜੋ ਵੀ ਮਤਲਬ ਵੀ ਹਰ ਇੱਕ ਜੋ ਕੁਛ ਹੋਇਆ, ਮਤਲਬ ਵੀ ਸਭ ਨੇ ਮਤਲਬ ਵੀ ਆਪੋ ਆਪ ਦਾ ਕੋਈ ਫਾਰਮ ਜਿੰਨੇ ਕੁ ਲੋੜ ਸੀਗੀ ਉਹਨਾਂ ਕੁ ਕਰਾਇਆ।
ਕੁਛ ਇੱਥੇ ਬੀਬੀਆਂ ਵੀ ਆਈਆਂ ਸੀਗੀਆਂ, ਉਹਨਾਂ ਦਾ ਕਹਿਣਾ ਵੀ ਸਾਨੂੰ ਬਿੱਲ ਵੀ ਬਹੁਤ ਜ਼ਿਆਦਾ ਆਏ ਨੇ, ਨਾਲੇ ਮਾਫੀ 'ਚ ਨੇ।
ਹਾਂਜੀ, ਮਤਲਬ ਵੀ ਉਹ ਬਿੱਲ ਮਤਲਬ ਵੀ ਜਿਹਦੇ ਜ਼ਿਆਦੇ ਆਏ ਆ, ਮਤਲਬ ਵੀ ਉਹਦਾ ਵੀ ਕੋਈ ਹੱਲ ਹੋਣਾ ਚਾਹੀਦਾ ਜੀ। ਕਿਉਂ ਬਿੱਲ ਮਤਲਬ ਵੀ ਕਈ ਵਾਰਾਂ ਜ਼ਿਆਦਾ ਆਇਆ, ਮਤਲਬ ਵੀ ਜਿੱਦਾਂ।
ਇਹ ਪਿੰਡ ਮੋਮੀਆ 'ਚ ਫ੍ਰੀ ਕੈਂਪ ਲਗਾਇਆ ਗਿਆ ਹੈ। ਇਹ ਕੱਲੀ ਬੱਸ ਵੀ ਪ੍ਰੋਵਾਈਡ ਕੀਤੀ ਗਈ ਹੈ ਤੇ ਸਰਕਾਰ, ਮਾਨ ਸਰਕਾਰ ਵੱਲੋਂ, ਤੁਸੀਂ ਦੇਖ ਸਕਦੇ ਹੋ।
ਆਹੋ, ਫਿਰ ਗਿਆ ਵੋਟਾਂ ਬਾਰੇ ਤਾਂ ਸਾਰੇ ਆ ਕੇ ਵੜ ਰਹੇ ਆ, ਮੁੜ ਕੇ ਕੋਈ ਆਏਗਾ ਸਹੂਲਤ ਵੀ।
ਕੀ ਨਾਂ ਤੁਹਾਡਾ?
ਸੀਮਾ।
ਕਿਹੜੇ ਵਿਭਾਗ ਚੋਂ ਆਏ ਹੋ ਜੀ ਤੁਸੀਂ?
ਲੇਬਰ ਡਿਪਾਰਟਮੈਂਟ ਤੋਂ।
ਠੀਕ ਹੈ, ਵੀ ਤੁਸੀਂ ਇੱਥੇ ਲੋਕਾਂ ਨੂੰ ਕੀ ਸਹੂਲਤਾਂ ਦੇਣ ਆਏ ਹੋ ਜੀ?
ਮੈਮ, ਸਾਡੇ ਜਿਹੜੇ ਲੇਬਰ ਸਾਰੇ ਕਿਰਤੀ ਹੁੰਦੇ ਨੇ, ਉਹਨਾਂ ਨੂੰ ਰਜਿਸਟਰਡ ਕਰਦੇ ਹਾਂ ਅਸੀਂ। ਜਿਹੜੀਆਂ ਉਹਨਾਂ ਦੀ ਸਹੂਲਤਾਂ ਹੁੰਦੀਆਂ ਰਿਗਾਰਡਿੰਗ ਵਜ਼ੀਫੇ ਵਗੈਰਾ, ਸ਼ਗਨ ਸਕੀਮਸ ਵਗੈਰਾ, ਉਹ ਅਸੀਂ ਪ੍ਰੋਵਾਈਡ ਕਰਦੇ ਹਾਂ।
ਠੀਕ ਹੈ, ਜੋ ਕੈਂਪ ਲਗਾਇਆ ਸਰਕਾਰ ਵੱਲੋਂ ਲਗਾਇਆ ਗਿਆ?
ਹਾਂਜੀ।
ਕਿੱਥੋਂ ਆਏ ਹੋ ਮੈਮ ਤੁਸੀਂ?
ਮੈਂ ਸਮਾਣੇ।
ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਠੀਕ ਹੈ ਸਰ।
ਅਸੀਂ ਸੇਵਾ ਕੇਂਦਰ ਤੋਂ ਆਏ ਹਾਂ ਜੀ।
ਠੀਕ ਹੈ ਜੀ ਸਰ, ਕੀ ਲੋਕਾਂ ਨੂੰ ਸਹੂਲਤਾਂ ਦੇਣ ਆਏ ਹੋ ਤੁਸੀਂ?
ਅਸੀਂ ਜੀ ਲੋ ਜਿਵੇਂ ਸਰਕਾਰ ਦੀਆਂ ਹੈਗੀਆਂ ਨੇ, ਇਹ 45 ਕੁ ਸਹੂਲਤਾਂ ਦੇ ਰਹੇ ਹਾਂ ਅਸੀਂ, ਜਿਹਦੇ ਵਿੱਚ ਪੈਨਸ਼ਨ, ਜਾਤੀ ਸਰਟੀਫਿਕੇਟ, ਬਰਥ ਦੇ, ਡੈਥ ਦੇ, ਇਹ ਸਾਰੇ ਤਰ੍ਹਾਂ ਦੇ ਸਰਟੀਫਿਕੇਟ। ਇੱਥੇ ਵੀ ਲੋਕ ਆਏ ਨੇ, 1.5 ਘੰਟੇ 'ਚ ਅਸੀਂ ਜਿੰਨਾ ਕੁ ਹੋਇਆ ਉਹਨਾਂ ਦਾ ਕਰਿਆ ਕੰਮ ਤੇ ਉਹਨਾਂ ਨੂੰ ਪੈਨਸ਼ਨਾਂ ਦੇ ਫਾਰਮ ਫਿਲ ਕਰਕੇ ਦਿੱਤੇ ਨੇ। ਜਾਤੀ ਦੇ, ਜਨਰਲ ਕਾਸਟ ਦੇ ਅਪਲਾਈ ਵੀ ਹੋਏ ਨੇ ਤੇ ਬਰਥ ਦੇ ਵੀ ਹੋਏ ਨੇ, ਜਾਤੀ ਦੇ ਵੀ ਕਰਕੇ।
ਠੀਕ ਹੈ, ਜੋ ਇਹ ਕੈਂਪ ਲਗਾਇਆ ਸਰਕਾਰ ਵੱਲੋਂ ਲੱਗਿਆ ਗਿਆ ਹੈ?
ਹਾਂਜੀ, ਸਰਕਾਰ ਵੱਲੋਂ। ਇਹ ਭਗਵੰਤ ਮਾਨ ਸਰਕਾਰ ਦੀ ਸਕੀਮ ਆ, ਆਪ ਸਰਕਾਰ ਆਪ ਦੇ ਦੁਆਰ।
ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਮਾਲ ਵਿਭਾਗ ਤੋਂ ਪਟਵਾਰੀ ਹਾਂ।
ਠੀਕ ਹੈ ਸਰ, ਤੁਸੀਂ ਲੋਕਾਂ ਨੂੰ ਇੱਥੇ ਕੀ ਸਹੂਲਤਾਂ ਦੇ ਰਹੇ ਹੋ?
ਜਿਵੇਂ ਕਿ ਪੰਜਾਬ ਸਰਕਾਰ ਦੁਆਰਾ ਕੈਂਪ ਲਗਾਏ ਜਾ ਰਹੇ ਨੇ ਸਰਕਾਰ ਆਪ ਦੇ ਦੁਆਰ ਪਿੰਡਾਂ ਦੇ ਵਿੱਚ, ਅੱਜ ਅਸੀਂ ਸ਼ਾਦੀਪੁਰ ਮੋਮੀਆਂ ਦੇ ਵਿੱਚ ਕੈਂਪ ਲਗਾਇਆ ਹੈਗਾ, ਜਿਹਦੇ ਵਿੱਚ ਅਸੀਂ ਜਿਵੇਂ ਜਾਤੀ ਸਰਟੀਫਿਕੇਟ ਹੋ ਗਏ, ਕੋਈ ਬੁਢੇਪਾ ਦੀ ਪੈਨਸ਼ਨ ਦੇ ਰਿਗਾਰਡਿੰਗ ਕੋਈ ਜਿਹੜੀ ਰਿਪੋਰਟ ਕਰਨੀ ਹੈ ਪਟਵਾਰੀ ਦੀ, ਉਹ ਅਸੀਂ ਜਿਹੜੀਆਂ ਰਿਪੋਰਟਾਂ ਨੇ ਉਹ ਮੌਕੇ 'ਤੇ ਹੀ ਕਰਕੇ ਦੇ ਰਹੇ ਹਾਂ।
ਠੀਕ ਹੈ ਸਰ। ਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਸੇਵ ਸਿੰਘ ਹੈ ਜੀ।
ਠੀਕ ਹੈ, ਤੁਸੀਂ ਪਿੰਡ ਮੋਮੀਆਂ ਦੇ ਰਹਿਣ ਵਾਲੇ ਹੋ?
ਹਾਂਜੀ, ਮੋਮੀਆਂ।
ਵੀ ਇੱਥੇ ਜੋ ਸੇਵਾ ਕੀਤੀ ਗਈ ਹੈ, ਸਰਕਾਰੀ ਕੈਂਪ ਲਗਾਇਆ ਗਿਆ, ਇਹ ਕੀ ਸਹੂਲਤਾਂ ਦਿੱਤੀਆਂ ਨੇ ਇੱਥੇ ਲੋਕਾਂ ਨੂੰ?
ਇਹਨਾਂ 'ਚ ਜੀ ਜਿਵੇਂ ਗਰੀਬ ਲੋਕਾਂ ਦੀਆਂ ਬਹੁਤ ਜ਼ਿਆਦਾ ਕੰਮ ਫਸੇ ਹੋਏ ਸੀ, ਕਿਸੇ ਦਾ ਕੋਈ ਨਾਂ ਠੀਕ ਕਰਾਉਣਾ ਹੈ, ਕਿਸੇ ਦੀ ਵੋਟ ਠੀਕ ਕਰਾਉਣੀ ਹੈ, ਕਿਸੇ ਦੀ ਕੋਈ ਪੈਨਸ਼ਨ ਦਾ ਕੰਮ ਹੈ, ਕਿਸੇ ਦਾ ਹਰ ਤਰ੍ਹਾਂ ਦੇ ਕੰਮ ਹੋਏ ਨੇ ਜੀ। ਜਿੰਨੇ ਕੁ ਹੋਏ ਨੇ ਕੰਮ ਹੋਏ ਨੇ, ਬਹੁਤ ਵਧੀਆ ਹੋਏ ਨੇ।
ਠੀਕ ਹੈ, ਯਾਨੀ ਕਿ ਇਹ ਕਿੰਨੇ ਘੰਟੇ ਲਈ ਇੱਥੇ ਲਗਾਇਆ ਗਿਆ ਸੀ ਕੈਂਪ?
ਇਹ 2 ਘੰਟਿਆਂ ਵਾਸਤੇ ਕੈਂਪ ਲੱਗਿਆ ਸੀ ਜੀ ਤੇ ਵਧੀਆ 2 ਘੰਟੇ ਸਾਰੇ ਮੁਲਾਜ਼ਮਾਂ ਨੇ ਬੜੀ ਇਮਾਨਦੇਹੀ ਨਾਲ ਕੰਮ ਕੀਤਾ ਹੈ। ਬਹੁਤ ਵਧੀਆ ਕੰਮ ਕੀਤਾ ਜੀ।
ਚਲਾਈ ਗਈ ਹੈ ਜੀ ਵੀ ਹਰ ਘਰ ਵਿੱਚ ਜਾ ਕੇ ਸੁਵਿਧਾ ਦੇਣੀ ਹੈ। ਉਹਦੇ ਪ੍ਰਤੀ ਅਸੀਂ ਜੋ ਆਪਣੇ ਜਿੰਨੇ ਵੀ ਖਪਤਕਾਰ ਨੇ ਉਹਨਾਂ ਦਾ ਬਿੱਲ ਸਹੀ ਕਰਦੇ ਹਾਂ। ਜੇ ਕਿਸੇ ਦਾ ਬਿੱਲ ਗਲਤ ਬਣਿਆ ਤਾਂ ਉਹਨੂੰ ਸਹੀ ਕਰ ਦਿੰਦੇ ਹਾਂ ਤੇ ਜੇ ਕਿਸੇ ਦਾ ਮੀਟਰ ਸੜਿਆ ਹੋਇਆ ਹੈ, ਉਹਨਾਂ ਦਾ ਮਤਲਬ ਮੀਟਰ ਨਹੀਂ ਲੱਗ ਰਿਹਾ ਤਾਂ ਉਹਦਾ ਕਾਰਨ ਪੁੱਛ ਕੇ ਉਹਨਾਂ ਦਾ ਮੀਟਰ ਲਾ ਦਿੰਦੇ ਹਾਂ।
ਯਾਨੀ ਕਿ ਜੋ ਤੁਸੀਂ ਸਹੂਲਤਾਂ ਵੀ ਅੱਜ ਹੀ ਪ੍ਰੋਵਾਈਡ ਕਰਕੇ ਜਾ ਰਹੇ ਹੋ ਲੋਕਾਂ ਨੂੰ ਵੀ ਜਾਂ ਟਾਈਮ ਟਾਈਮ ਲੱਗੇਗਾ ਇਸ?
ਟਾਈਮ ਤਾਂ ਦੇਖੋ ਜੀ, ਸਮੇਂ ਦੇ ਮੁਤਾਬਿਕ ਹੈ ਵੀ ਆਪਾਂ ਦੇਖ ਲਾਂ ਵੀ ਇੱਥੇ ਠੀਕ ਹੋਣ ਵਾਲਾ ਜਾਂ ਦਫ਼ਤਰ ਦੇ ਵਿੱਚ ਠੀਕ ਹੋਣ ਵਾਲਾ ਜੀ।
ਠੀਕ ਹੈ, ਵੀ ਇਹ ਸਰਕਾਰ ਵੱਲੋਂ ਕੈਂਪ ਲਗਾਇਆ ਪਿੰਡ ਮੋਮੀਆਂ 'ਚ?
ਹਾਂਜੀ।